ਤੁਸੀਂ ਦੇਖ ਰਹੇ ਹੋ Epunjab tv। 27 ਜੁਲਾਈ ਨੂੰ ਪੰਜਾਬ ਚੋਣ ਕਮਿਸ਼ਨ ਵੱਲੋਂ ਪੰਚਾਂ ਅਤੇ ਸਰਪੰਚਾਂ ਦੀਆਂ ਪੈਂਡਿੰਗ ਚੋਣਾਂ ਦਾ ਐਲਾਨ ਕੀਤਾ ਗਿਆ। ਆਪਾਂ ਇਹਨਾਂ ਨੂੰ ਜਿਮਨੀ ਚੋਣ ਵੀ ਆਖ ਸਕਦੇ ਹਾਂ ਅਤੇ 27 ਜੁਲਾਈ ਨੂੰ ਉਹਨਾਂ ਪਿੰਡਾਂ ਦੇ ਪੰਚਾਂ ਸਰਪੰਚਾਂ ਦੀ ਚੋਣ ਹੋਵੇਗੀ ਜਿੱਥੇ ਕਿ ਇਹ ਚੋਣਾਂ ਪੈਂਡਿੰਗ ਸਨ। ਆਪਾਂ ਗੱਲ ਕਰਦੇ ਹਾਂ ਗੁਰਦਾਸਪੁਰ ਜ਼ਿਲ੍ਹੇ ਦੀ, ਜਿੱਥੇ ਕਿ ਪੰਚਾਂ ਸਰਪੰਚਾਂ ਦੀ ਵੀ ਚੋਣ ਹੋਵੇਗੀ, ਜਿਨ੍ਹਾਂ ਵਿੱਚ 14 ਸਰਪੰਚਾਂ ਦੀ ਚੋਣ ਹੋਵੇਗੀ ਅਤੇ 274 ਦੇ ਕਰੀਬ ਪੰਚਾਂ ਯਾਨੀ ਕਿ ਮੈਂਬਰ ਪੰਚਾਇਤਾਂ ਦੀ ਚੋਣ ਹੋਣ ਜਾ ਰਹੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਹਲਕਾ ਫਤਿਹਗੜ੍ਹ ਚੂੜੀਆਂ ਦੀ, ਜਿੱਥੇ ਕਿ 27 ਪੰਚਾਂ ਦੀ ਚੋਣ ਹੋਵੇਗੀ ਜਾਂ ਮੈਂਬਰ ਪੰਚਾਇਤਾਂ ਦੀ ਚੋਣ ਹੋਵੇਗੀ, ਜਦ ਕਿ ਤਿੰਨ ਪਿੰਡਾਂ ਵਿੱਚ ਸਰਪੰਚਾਂ ਦੀ ਚੋਣ ਹੋਣ ਜਾ ਰਹੀ ਹੈ। ਆਪਾਂ ਤੁਹਾਨੂੰ ਤਰਤੀਬਵਾਰ ਇਹ ਵੀ ਦੱਸ ਦਈਏ ਕਿ ਉਹ ਕਿਹੜੇ-ਕਿਹੜੇ ਪਿੰਡ ਹਨ ਜਿੱਥੇ ਕਿ ਸਰਪੰਚੀ ਲਈ ਵੋਟਾਂ ਪੈਣਗੀਆਂ। ਸਭ ਤੋਂ ਪਹਿਲਾਂ ਆਪਾਂ ਹਲਕਾ ਫਤਿਹਗੜ੍ਹ ਚੂੜੀਆਂ ਦਾ ਜੋ ਪਿੰਡ ਠੱਠਾ ਹੈ, ਉੱਥੇ ਸਰਪੰਚ ਦੀ ਚੋਣ ਹੋਵੇਗੀ। ਦੂਸਰਾ ਪਿੰਡ ਹੈ ਖਹਿਰਾ ਖੁਰਦ। ਖਹਿਰਾ ਖੁਰਦ ਵਿਖੇ ਵੀ ਸਰਪੰਚ ਦੀ ਚੋਣ ਹੋਣ ਜਾ ਰਹੀ ਹੈ ਅਤੇ ਇੱਥੇ ਇੱਕ ਮੈਂਬਰ ਪੰਚਾਇਤ ਦੀ ਵੀ ਚੋਣ ਹੋਵੇਗੀ। ਤੀਸਰਾ ਪਿੰਡ ਹੈ ਕੁੱਲੀ ਚੱਕ ਖਾਸਾ। ਇਹ ਸਮੁੱਚੀ ਪੰਚਾਇਤ ਦੀ ਇੱਥੇ ਚੋਣ ਹੋਵੇਗੀ। ਜਿੱਥੇ ਸਰਪੰਚ ਦੀ ਚੋਣ ਹੋਵੇਗੀ, ਉੱਥੇ ਪੰਜ ਮੈਂਬਰਾਂ ਦੀ ਵੀ ਚੋਣ ਹੋਣ ਜਾ ਇੱਕ ਵਾਰਡ, ਦੋ ਵਾਰਡ, ਤਿੰਨ ਵਾਰਡ, ਚਾਰ ਵਾਰਡ ਤੇ ਪੰਜ ਵਾਰਡ ਵਿੱਚ ਵੀ ਇੱਥੇ ਪੰਚੀ ਲਈ, ਮੈਂਬਰ ਪੰਚਾਇਤ ਲਈ ਚੋਣ ਹੋਵੇਗੀ। ਇਹਨਾਂ ਤੋਂ ਇਲਾਵਾ ਤੁਹਾਨੂੰ ਅਸੀਂ ਪਿੰਡ ਦੱਸਦੇ ਹਾਂ ਜਿੱਥੇ ਕਿ ਪੰਚਾਂ ਦੀ ਚੋਣ ਹੋਵੇਗੀ। ਉਹਨਾਂ ਵਿੱਚ ਇਹ ਸਭ ਤੋਂ ਪਹਿਲਾਂ ਪਿੰਡ ਬਿਸ਼ਨੀਵਾਲ ਦੋ ਮੈਂਬਰ ਪੰਚਾਇਤ ਚੋਣ ਲੜਨਗੇ, ਖਹਿਰਾ ਖੁਰਦ ਵਿੱਚ ਇੱਕ, ਨਾਸਰਕੇ 'ਚ ਦੋ, ਘਣੀਏ ਕੇ ਬਾਂਗਰ 'ਚ ਇੱਕ, ਮਲੂਕ ਵਾਲੀ 'ਚ ਇੱਕ, ਵੰਝਵਾਂ 'ਚ ਇੱਕ, ਅਕਰਪੁਰਾ ਕਲਾਂ 'ਚ ਦੋ, ਉਗਰੇਵਾਲ 'ਚ ਇੱਕ, ਅਕਰਪੁਰਾ ਖੁਰਦ ਵਿੱਚ ਦੋ ਮੈਂਬਰ ਜੋ ਪੰਚਾਇਤੀ ਚੋਣ ਲੜਨਗੇ। ਇਹਨਾਂ ਤੋਂ ਇਲਾਵਾ ਇਹ ਚੰਦੂ ਮੰਝ 'ਚ ਇੱਕ ਪੰਚ ਦੀ ਚੋਣ ਹੋਵੇਗੀ, ਸਰਵਾਲੀ 'ਚ ਇੱਕ ਮੈਂਬਰ ਪੰਚਾਇਤ ਦੀ ਚੋਣ ਹੋਵੇਗੀ, ਤਲਵੰਡੀ ਲਾਲ ਸਿੰਘ ਇੱਕ, ਮੂਲਿਆਂਵਾਲਾ 'ਚ ਇੱਕ, ਕੁੱਲੀ ਚੱਕ ਖਾਸਾ, ਜਿੱਥੇ ਤੁਹਾਨੂੰ ਪਹਿਲਾਂ ਵੀ ਅਸੀਂ ਦੱਸ ਚੁੱਕੇ ਹਾਂ ਕਿ ਸਰਪੰਚ ਦੇ ਨਾਲ ਨਾਲ ਪੰਜ ਪੰਚਾਂ ਮੈਂਬਰ ਪੰਚਾਇਤਾਂ ਦੀ ਵੀ ਚੋਣ ਹੋਵੇਗੀ। ਹਸਨਪੁਰ ਕਲਾਂ 'ਚ ਦੋ, ਕੋਟ ਅਹਿਮਦ ਖਾਂ 'ਚ ਇੱਕ, ਸਰੂਪ ਵਾਲੀ ਖੁਰਦ 'ਚ ਇੱਕ, ਸ਼ਾਮਪੁਰਾ 'ਚ ਇੱਕ, ਯਾਨੀ ਕਿ ਕੁੱਲ 27 ਮੈਂਬਰ ਪੰਚਾਇਤ ਇਹਨਾਂ ਪਿੰਡਾਂ ਵਿੱਚ ਵੱਖ-ਵੱਖ ਪਾਰਟੀਆਂ ਦੇ ਆਪਣੀ ਜ਼ੋਰ ਅਜਮਾਇਸ਼ ਕਰਨਗੇ, ਆਪਣੀ ਕਿਸਮਤ ਅਜਮਾਉਣਗੇ। ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਡੇਰਾ ਬਾਬਾ ਨਾਨਕ ਹਲਕੇ ਦੀ। ਉੱਥੇ ਵੀ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ-ਕਿਹੜੇ ਪਿੰਡ ਵਿੱਚ ਸਰਪੰਚ ਦੀ ਚੋਣ ਹੋਵੇਗੀ ਤੇ ਕਿਹੜੇ-ਕਿਹੜੇ ਪਿੰਡ ਵਿੱਚ ਮੈਂਬਰ ਪੰਚਾਇਤ ਯਾਨੀ ਕਿ ਪੰਚ ਦੀ ਚੋਣ ਹੋਵੇਗੀ। ਇਸ ਤੋਂ ਇਲਾਵਾ ਆਪਾਂ ਬਟਾਲੇ ਦੀ ਵੀ ਗੱਲ ਕਰਦੇ ਹਾਂ। ਬਟਾਲਾ ਵਿੱਚ ਵੀ, ਬਟਾਲਾ 'ਚ ਤਿੰਨਾਂ ਪਿੰਡਾਂ ਵਿੱਚ ਛੇ ਪੰਚ ਜਿਹੜੇ ਨੇ ਉਹ ਚੋਣ ਲੜਨਗੇ। ਉਹਨਾਂ ਵਿੱਚ ਬਟਾਲਾ 'ਚ ਨਵਾਂ ਪਿੰਡ ਮਹਿਮੋਵਾਲ, ਇੱਥੇ ਵਾਰਡ ਨੰਬਰ 1, 2, 4 ਅਤੇ 5, ਯਾਨੀ ਕਿ ਚਾਰ ਵਾਰਡਾਂ, ਚਾਰ ਮੈਂਬਰ ਪੰਚਾਇਤਾਂ ਦੀ ਚੋਣ ਹੋਵੇਗੀ। ਇਸ ਤੋਂ ਇਲਾਵਾ ਲੌਂਗੋਵਾਲ ਖੁਰਦ 'ਚ ਇੱਕ ਪੰਚ ਦੀ ਚੋਣ ਹੋਵੇਗੀ, ਧੁੱਪਸੜੀ ਵਿੱਚ ਇੱਕ ਪੰਚ ਦੀ ਚੋਣ ਹੋਵੇਗੀ, ਯਾਨੀ ਕਿ ਮੈਂਬਰ ਪੰਚਾਇਤ ਕੁੱਲ ਇੱਥੇ ਹਲਕਾ ਬਟਾਲਾ 'ਚ 6 ਮੈਂਬਰ ਪੰਚਾਇਤ ਤਿੰਨਾਂ ਪਿੰਡਾਂ ਵਿੱਚ ਆਪਣੀ ਜ਼ੋਰ ਅਜਮਾਇਸ਼ ਕਰਨਗੇ। ਹਲਕਾ ਡੇਰਾ ਬਾਬਾ ਨਾਨਕ ਦੀ ਆਪਾਂ ਗੱਲ ਕਰਦੇ ਹਾਂ, ਉਸ ਵਿੱਚ ਤੁਹਾਨੂੰ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਵਿੱਚ ਕੁੱਲ 43 ਪਿੰਡਾਂ 'ਚ ਇਹ ਚੋਣਾਂ ਹੋਣਗੀਆਂ ਪੰਚੀ ਅਤੇ ਸਰਪੰਚੀ ਨੂੰ ਲੈ ਕੇ, ਜਿਨ੍ਹਾਂ ਵਿੱਚ ਪੰਜ ਪਿੰਡਾਂ 'ਚ ਸਰਪੰਚਾਂ ਦੀ ਚੋਣ ਹੋਵੇਗੀ, ਜਦ ਕਿ 70 ਜੋ ਨੇ ਪੰਚ ਉਹ ਆਪਣੀ ਜ਼ੋਰ ਅਜਮਾਇਸ਼ ਕਰਨਗੇ। 13 ਪਿੰਡਾਂ 'ਚ ਚੋਣਾਂ ਹੋਣਗੀਆਂ ਅਤੇ 70 ਮੈਂਬਰ ਜਿਹੜੇ ਨੇ ਉਹ ਆਪਣੀ ਕਿਸਮਤ ਦਾ ਫੈਸਲਾ ਜਿਹੜਾ ਉਹਨਾਂ ਦਾ ਹੋਵੇਗਾ। ਤੇ ਤੁਹਾਨੂੰ ਪਿੰਡ ਵੀ ਦੱਸਦੇ ਹਾਂ ਕਿਹੜੇ ਹਲਕਾ ਡੇਰਾ ਬਾਬਾ ਨਾਨਕ ਦੇ ਕਿਹੜੇ ਕਿਹੜੇ ਪਿੰਡ ਵਿੱਚ ਜਿਹੜੀ ਸਰਪੰਚ ਦੀ ਚੋਣ ਹੋਣ ਜਾ ਰਹੀ ਹੈ। ਉਹਨਾਂ ਵਿੱਚ ਪਿੰਡ ਢਿਲਵਾਂ, ਇੱਥੇ ਸਰਪੰਚ ਦੀ ਚੋਣ ਹੋਵੇਗੀ। ਉਹਨਾਂ ਤੋਂ ਇਲਾਵਾ ਸਿੰਘਪੁਰਾ, ਸਿੰਘਪੁਰਾ ਵਿੱਚ ਵੀ ਸਰਪੰਚ ਦੀ ਚੋਣ ਦੇ ਨਾਲ ਨਾਲ ਦੋ ਮੈਂਬਰ ਪੰਚਾਇਤਾਂ ਦੀ ਵੀ, ਪੰਚ ਦੀ ਵੀ ਚੋਣ ਹੋਵੇਗੀ। ਉਸ ਤੋਂ ਇਲਾਵਾ ਇਹ ਖੋਦੇ ਬੇਟ, ਖੋਦੇ ਬੇਟ ਵਿੱਚ ਵੀ ਇਹ ਇੱਕ ਸਰਪੰਚ ਦੀ ਚੋਣ ਹੋਵੇਗੀ। ਇਹ ਤੁਹਾਨੂੰ ਦੱਸ ਦਈਏ ਕਿ ਤਿੰਨ ਪਿੰਡਾਂ ਵਿੱਚ ਡੇਰਾ ਬਾਬਾ ਨਾਨਕ ਵਿੱਚ ਜਿਹੜੀ ਆ ਉਹ ਸਰਪੰਚੀ ਦੀ ਚੋਣ ਹੋਵੇਗੀ। ਇਸ ਤੋਂ ਇਲਾਵਾ ਹੁਣ ਆਪਾਂ ਗੱਲਬਾਤ ਕਰਦੇ ਹਾਂ ਹਲਕਾ ਡੇਰਾ ਬਾਬਾ ਨਾਨਕ ਦੀ, ਜਿੱਥੇ ਕਿ 43 ਪਿੰਡਾਂ ਵਿੱਚ ਪੰਚ ਅਤੇ ਸਰਪੰਚ ਨੂੰ ਲੈ ਕੇ ਚੋਣ ਹੋਣ ਜਾ ਰਹੀ ਹੈ 27 ਤਰੀਕ ਨੂੰ। ਪੰਜ ਪਿੰਡਾਂ 'ਚ ਸਰਪੰਚ ਲਈ ਚੋਣ ਹੋਵੇਗੀ, ਜਦ ਕਿ 43 ਪਿੰਡਾਂ 'ਚ 70 ਪੰਚ ਜਿਹੜੇ ਨੇ ਉਹ ਚੋਣ ਲੜਨਗੇ। 70 ਪੰਚਾਂ ਦੀ, ਮੈਂਬਰ ਪੰਚਾਇਤਾਂ ਦੀ ਚੋਣ ਹੋਵੇਗੀ। ਉਹਨਾਂ ਵਿੱਚ ਆਪਾਂ ਪਹਿਲਾਂ ਸਭ ਤੋਂ ਸਰਪੰਚ ਲਈ ਕਿਹੜੇ-ਕਿਹੜੇ ਪਿੰਡਾਂ 'ਚ ਚੋਣ ਹੋਣ ਜਾ ਰਹੀ ਹੈ ਉਹ ਤੁਹਾਨੂੰ ਦੱਸਦੇ ਹਾਂ ਕਿ ਪਿੰਡ ਢਿਲਵਾਂ 'ਚ ਸਰਪੰਚ ਦੀ ਚੋਣ ਹੋਵੇਗੀ, ਸਿੰਘਪੁਰਾ 'ਚ ਸਰਪੰਚ ਦੀ ਚੋਣ ਹੋਵੇਗੀ। ਇਹਨਾਂ ਤੋਂ ਇਲਾਵਾ ਸਿੰਘਪੁਰਾ ਵਿੱਚ ਦੋ ਮੈਂਬਰ ਪੰਚਾਇਤਾਂ ਦੀ ਵੀ ਚੋਣ ਹੋਵੇਗੀ। ਖੋਦੇ ਬੇਟ 'ਚ ਸਰਪੰਚ ਦੀ ਚੋਣ ਹੋਵੇਗੀ। ਇਸ ਤੋਂ ਇਲਾਵਾ ਇਸ ਪਿੰਡ 'ਚ ਇੱਕ ਪੰਚ ਦੀ ਚੋਣ ਹੋਵੇਗੀ। ਬਲਾਕ ਕਲਾਨੌਰ, ਇਹਦੇ ਵਿੱਚ ਚਿਕੜੀ ਪਿੰਡ 'ਚ ਇਹ ਸਰਪੰਚ ਦੀ ਚੋਣ ਦੇ ਨਾਲ ਨਾਲ ਇੱਕ ਮੈਂਬਰ ਪੰਚਾਇਤ ਦੀ ਚੋਣ ਹੋਵੇਗੀ। ਇਹ ਬਲਾਕ ਫਿਰ ਤੁਹਾਨੂੰ ਦੱਸ ਦਈਏ ਕਲਾਨੌਰ 'ਚ ਕੋਟ ਮੁਗਲਾਂ ਸਰਪੰਚ ਦੀ ਚੋਣ ਹੋਵੇਗੀ। ਇਸ ਦੇ ਨਾਲ ਪੰਜ ਮੈਂਬਰ ਪੰਚਾਇਤਾਂ ਦੀ ਵੀ ਚੋਣ ਹੋਵੇਗੀ। ਤੁਹਾਨੂੰ ਇਹ ਦੱਸਦੇ ਹਾਂ ਪਿੰਡਵਾਰ ਕਿ ਕਿਹੜੇ-ਕਿਹੜੇ ਪਿੰਡ ਵਿੱਚ ਮੈਂਬਰ ਪੰਚਾਇਤ ਦੀ ਡੇਰਾ ਬਾਬਾ ਨਾਨਕ 'ਚ ਚੋਣ ਹੋਣ ਜਾ ਰਹੀ ਹੈ। ਹਲਕਾ ਡੇਰਾ ਬਾਬਾ ਨਾਨਕ ਦੇ ਜਿਹੜੇ ਬਲਾਕ ਡੇਰਾ ਬਾਬਾ ਨਾਨਕ ਦੇ ਪਿੰਡ ਨੇ, ਉਹਨਾਂ ਵਿੱਚ ਮਸ਼ਰਾਲਾ 'ਚ ਤਿੰਨ ਪੰਚ ਚੋਣ ਲੜਨਗੇ, ਸਾਧਾਂਵਾਲੀ 'ਚ ਤਿੰਨ, ਹਰੂਵਾਲ ਕਲੋਨੀ 'ਚ ਦੋ, ਭਗਵਾਨ ਤੁੱਲਾ 'ਚ ਇੱਕ, ਜੌੜਾ ਕਲਾਂ 'ਚ ਇੱਕ ਮੈਂਬਰ ਪੰਚਾਇਤ ਜਿਹੜਾ ਚੋਣ ਲੜੇਗਾ। ਇਹਨਾਂ ਤੋਂ ਇਲਾਵਾ ਖੁਸ਼ਹਾਲਪੁਰ 'ਚ ਇੱਕ ਪੰਚ ਜੋ ਚੋਣ ਲੜੇਗਾ, ਸਿੰਘਪੁਰਾ 'ਚ ਦੋ, ਗੋਲਾ ਢੋਲਾ ਵਿੱਚ ਇੱਕ ਪੰਚ ਚੋਣ ਲੜੇਗਾ, ਧਰਮਕੋਟ ਪੱਤਨ 'ਚ ਇੱਕ ਪੰਚ ਦੀ ਚੋਣ ਹੋਵੇਗੀ, ਤਲਵੰਡੀ ਹਿੰਦੂਆਂ 'ਚ ਇੱਕ ਪੰਚ ਦੀ ਚੋਣ ਹੋਵੇਗੀ, ਮਨਸੂਰ ਆਬਾਦੀ 'ਚ ਦੋ ਪੰਚਾਂ ਦੀ ਚੋਣ ਹੋਵੇਗੀ, ਰੜੇਵਾਲੀ 'ਚ ਇੱਕ, ਪਾਲਾ ਨੰਗਲ 'ਚ ਤਿੰਨ ਪੰਚਾਂ ਦੀ ਚੋਣ ਹੋਵੇਗੀ, ਪੱਤੀ ਤਲਵੰਡੀ ਰਾਮਾ ਇੱਕ ਪੰਚ ਦੀ ਚੋਣ ਹੋਵੇਗੀ, ਖੋਦੇ ਬੇਟ 'ਚ ਸਰਪੰਚ ਦੇ ਨਾਲ ਨਾਲ ਇੱਕ ਜਿਹੜੀ ਹੈ ਪੰਚ ਦੀ ਚੋਣ ਹੋਵੇਗੀ, ਨਿੱਕੋ ਸਰਾਏ ਖੁਰਦ 'ਚ ਇੱਕ ਪੰਚ ਚੋਣ ਲੜੇਗਾ, ਸੰਤੂ ਨੰਗਲ 'ਚ ਇੱਕ ਪੰਚ ਦੀ ਚੋਣ ਹੋਵੇਗੀ, ਸ਼ਮਸ 'ਚ ਇੱਕ ਮੈਂਬਰ ਪੰਚਾਇਤ ਚੋਣ ਲੜੇਗਾ, ਰਾਊਵਾਲ 'ਚ ਚਾਰ ਪੰਚਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚ ਵਾਰਡ ਨੰਬਰ 2, 4, 5 ਅਤੇ 6। ਖਹਿਰਾ ਸੁਲਤਾਨ 'ਚ ਦੋ ਮੈਂਬਰ ਪੰਚਾਇਤ ਚੋਣ ਲੜਨਗੇ, ਰਾਏਚੱਕ 'ਚ ਦੋ ਮੈਂਬਰ ਪੰਚਾਇਤ ਚੋਣ ਲੜਨਗੇ, ਆਬਾਦੀ ਨਵੀਂ ਉਦੋਵਾਲੀ 'ਚ ਇੱਕ ਪੰਚ ਦੀ ਚੋਣ ਹੋਵੇਗੀ, ਪੱਤੀ ਵੜੈਚ 'ਚ ਇੱਕ ਪੰਚ ਦੀ ਚੋਣ ਹੋਵੇਗੀ, ਨਬੀ ਨਗਰ 'ਚ ਇੱਕ, ਦਬੁਰਜੀ 'ਚ ਇੱਕ, ਫਤੂਪੁਰ ਖੁਰਦ 'ਚ ਇੱਕ, ਲੁਕਮਾਨੀਆਂ 'ਚ ਇੱਕ ਤੇ ਅਰਲੀ ਪੰਚ ਵੀ ਇੱਕ ਜਿਹੜੀ ਆ ਚੋਣ ਹੋਵੇਗੀ। ਇਹਨਾਂ ਤੋਂ ਇਲਾਵਾ ਪਿੰਡ ਭੁੱਲਰ 'ਚ ਇੱਕ, ਮੇਗਾ 'ਚ ਇੱਕ, ਪੱਤੀ ਹਵੇਲੀਆਂ 'ਚ ਇੱਕ ਤੇ ਸਮਰਾਏ, ਜੋ ਕਿ ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਪਿੰਡ ਪੈਂਦਾ ਹੈ ਹਲਕਾ ਡੇਰਾ ਬਾਬਾ ਨਾਨਕ ਦਾ, ਉੱਥੇ ਵੀ ਇੱਕ ਦੀ ਚੋਣ ਹੋਵੇਗੀ। ਹੁਣ ਤੁਹਾਨੂੰ ਹਲਕਾ ਡੇਰਾ ਬਾਬਾ ਨਾਨਕ ਦੇ ਕਲਾਨੌਰ ਬਲਾਕ ਦੇ ਪਿੰਡ ਦੱਸਦੇ ਹਾਂ, ਜਿੱਥੇ ਕਿ ਪੰਚਾਂ ਦੀ ਚੋਣ ਹੋਣ ਜਾ ਰਹੀ ਹੈ। ਉਹਨਾਂ ਵਿੱਚ ਬਖਸ਼ੀਵਾਲ 'ਚ ਦੋ ਪੰਚਾਂ ਦੀ ਚੋਣ ਹੋਵੇਗੀ, ਬਲੀਨ 'ਚ ਇੱਕ, ਕਲਾਨੌਰ ਬਲਾਕ 'ਚ ਬਸਤੀ ਬਾਜਗਰ 1 'ਚ ਚਿਕੜੀ, ਜਿੱਥੇ ਕਿ ਇੱਕ ਉੱਥੇ ਸਰਪੰਚ ਦੀ ਚੋਣ ਤੋਂ ਇਲਾਵਾ ਇੱਕ ਮੈਂਬਰ ਪੰਚਾਇਤ ਦੀ ਵੀ ਚੋਣ ਹੋਵੇਗੀ। ਇਸ ਤੋਂ ਇਲਾਵਾ ਜੋੜੇ 'ਚ ਇੱਕ, ਜੋੜਾ ਖੁਰਦ 'ਚ ਇੱਕ ਅਤੇ ਦੋਸਤਪੁਰ 'ਚ ਇੱਕ ਮੈਂਬਰ ਪੰਚਾਇਤ ਦੀ ਚੋਣ ਹੋਵੇਗੀ। ਕੋਟ ਮੁਗਲਾਂ 'ਚ ਪੰਜ ਪੰਚਾਂ ਦੀ ਚੋਣ ਹੋਵੇਗੀ, ਮੱਲੂ ਮੂਆ 'ਚ ਇੱਕ ਅਤੇ ਸ਼ੂਰ ਕਲਾਂ 'ਚ ਦੋ ਪੰਚਾਂ ਦੀ ਚੋਣ ਹੋਵੇਗੀ। ਤਲਵੰਡੀ ਰਾਜਾ 'ਚ ਤਿੰਨ ਮੈਂਬਰਾਂ ਦੀ ਚੋਣ ਹੋਵੇਗੀ, ਜਦਕਿ ਵਡਾਲਾ ਬਾਂਗਰ 'ਚ ਇੱਕ ਅਤੇ ਵਡਾਲਾ ਖੁਰਦ 'ਚ ਇੱਕ ਮੈਂਬਰ ਪੰਚਾਇਤ ਦੀ ਚੋਣ ਹੋਵੇਗੀ। ਫਿਰ ਇੱਕ ਵਾਰ ਤੁਹਾਨੂੰ ਦੱਸ ਦਈਏ ਕਿ ਹਲਕਾ ਡੇਰਾ ਬਾਬਾ ਨਾਨਕ ਦੇ ਪੰਜ ਪਿੰਡਾਂ 'ਚ ਸਰਪੰਚ ਦੀ ਚੋਣ ਹੋਵੇਗੀ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਅਗਲੇ ਵਾਰੀ ਦੱਸਾਂਗੇ ਵੀ ਦੂਜੇ ਹਲਕਿਆਂ ਵਿੱਚ ਕਿਹੜੇ-ਕਿਹੜੇ ਪਿੰਡਾਂ 'ਚ ਸਰਪੰਚਾਂ ਅਤੇ ਪੰਚਾਂ ਦੀ ਜ਼ਿਲ੍ਹਾ ਗੁਰਦਾਸਪੁਰ 'ਚ ਚੋਣ ਹੋਣ ਜਾ ਰਹੀ ਹੈ। ਧੰਨਵਾਦ।